ਬਲੀਚਾਂ ਆ ਗਈਆਂ, ਸੌ ਰੁਪਏ ਦੀ ਬਲੀਚ ਹੈ। ਕਿੰਨੇ ਦੀ ਪੈਣੀ?
ਸੌ ਰੁਪਏ ਕਿਲੋ।
ਸੌ ਰੁਪਏ, ਸੌ ਰੁਪਏ ਦੀ ਅੱਧਾ ਕਿਲੋ ਬਲੀਚ, ਕਿਲੋ ਦੋ ਸੌ ਦੀ। ਕੈਪਸੂਲ ਲੈ ਕੇ ਜਾਂਦੇ ਸੀ ਸਾਰੇ ਵਿਟਾਮਿਨ ਈ ਵਾਲੇ, ਹਨਾ?
ਹਾਂਜੀ।
ਹੁਣ ਨਵੇਂ ਕੈਪਸੂਲ ਆਏ ਆ, ਇਹਨਾਂ ਨੇ ਫੇਸ਼ੀਅਲ ਦੀ ਵੀ ਯਹੀ ਤਈ ਫੇਰਤੀ।
ਓਕੇ।
ਇਨਸਟੈਂਟ ਰਿਜ਼ਲਟ ਹੈ, ਦਸ ਸੈਕਿੰਡ 'ਚ ਰਿਜ਼ਲਟ ਆਂਦਾ ਹੈ। ਅਗਰ ਜੇ ਤੁਸੀਂ ਕਹੋ ਤਾਂ ਤੁਹਾਨੂੰ ਰਿਜ਼ਲਟ ਦਿਖਾ ਦਿੰਨੇ ਆ।
ਦਸ ਸੈਕਿੰਡ 'ਚ?
ਦਸ ਸੈਕਿੰਡ 'ਚ ਰਿਜ਼ਲਟ ਆਂਦਾ।
ਕੀ ਇਹ?
ਦੇਖੋ, ਵੱਡੇ ਵੱਡੇ ਟ੍ਰਿਮਰ ਕਿੰਨੇ ਦਾ ਸਟਾਰਟ ਹੈ? ਡੇਢ ਸੌ ਰੁਪਏ ਤੋਂ ਸਟਾਰਟ ਹੈ। ਉਹ ਦੇਖੋ, ਐਡੇ ਵੱਡੇ ਵੱਡੇ ਟ੍ਰਿਮਰ ਹੈ, ਡੇਢ ਡੇਢ ਸੌ ਰੁਪਏ, ਡੇਢ ਸੌ ਰੁਪਏ ਤੱਕ।
ਡੇਢ ਸੌ ਰੁਪਏ ਦਾ ਸਟਾਰਟ ਮਸ਼ੀਨ।
ਹਾਂ, ਇਹ ਦੇਖੋ, ਇਹ ਕਿੰਨੇ ਦਾ ਪੈਣਾ? ਸੌ ਰੁਪਏ ਦਾ। ਸੌ ਰੁਪਏ ਦੀ ਯੂ ਐਸ ਬੀ ਲੀਡ ਨਹੀਂ ਆਂਦੀ ਤੇ ਹਾਂ, ਤੁਹਾਨੂੰ ਟ੍ਰਿਮਰ ਦੇਣਾ ਸੌ ਰੁਪਏ ਦਾ।
ਇਹ ਟ੍ਰਿਮਰ ਹੀ ਹੈ।
ਇਹ ਕੋਮ ਆ ਗਿਆ, ਰਾਉਂਡ ਬ੍ਰਸ਼ ਤੁਸੀਂ ਬਾਜ਼ਾਰੋਂ ਡੇਢ ਸੌ ਦਾ ਲੈਂਦੇ ਹੋ, ਤੀਹ ਰੁਪਏ ਦਾ।
ਹਾਂਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜੇ ਆ, ਫੀਲਡਗੰਜ, ਗਲੀ ਨੰਬਰ ਗਿਆਰਾਂ, ਸਾਗਰ ਕਾਸਮੈਟਿਕ ਦੇ। ਅੱਜ ਤੁਹਾਨੂੰ ਕਾਸਮੈਟਿਕ ਦਾ ਹੋਰ ਸਮਾਨ ਦਿਖਾਉਣਾ, ਬਹੁਤ ਜ਼ਿਆਦਾ ਸਸਤਾ ਤੇ ਸਾਰਾ ਕੰਪਨੀ ਦਾ ਹੋਊਗਾ। ਅੱਜ ਵੀਡੀਓ ਨਾਲ ਬਣੇ ਰਹੋ।
ਟ੍ਰਿਮਰ ਤੁਹਾਨੂੰ ਦਿੰਨੇ ਵੱਡੇ ਵੱਡੇ ਟ੍ਰਿਮਰ ਦੇ, ਵੱਡਾ ਟ੍ਰਿਮਰ ਦੇ ਸ਼ੇਰ।
ਦਿਖਾਓ ਮਾੜੇ ਟ੍ਰਿਮਰ।
ਇਹ ਦੇਖੋ, ਵੱਡੇ ਵੱਡੇ ਟ੍ਰਿਮਰ ਕਿੰਨੇ ਦਾ ਸਟਾਰਟ ਹੈ? ਡੇਢ ਸੌ ਰੁਪਏ ਤੋਂ ਸਟਾਰਟ ਹੈ। ਉਹ ਦੇਖੋ, ਐਡੇ ਵੱਡੇ ਵੱਡੇ ਟ੍ਰਿਮਰ ਹੈ, ਡੇਢ ਡੇਢ ਸੌ ਰੁਪਏ, ਡੇਢ ਸੌ ਰੁਪਏ ਤੱਕ।
ਡੇਢ ਸੌ ਰੁਪਏ ਦਾ ਸਟਾਰਟ ਮਸ਼ੀਨ।
ਹਾਂ, ਇਹ ਦੇਖੋ, ਇਹ ਕਿੰਨੇ ਦਾ ਪੈਣਾ? ਸੌ ਰੁਪਏ ਦਾ। ਸੌ ਰੁਪਏ ਦੀ ਯੂ ਐਸ ਬੀ ਲੀਡ ਨਹੀਂ ਆਂਦੀ ਤੇ ਹਾਂ, ਤੁਹਾਨੂੰ ਟ੍ਰਿਮਰ ਦੇਣਾ ਸੌ ਰੁਪਏ ਦਾ, ਸੌ ਰੁਪਏ ਦਾ ਟ੍ਰਿਮਰ।
ਇਹ ਟ੍ਰਿਮਰ ਹੀ ਹੈ। ਓਕੇ ਬਾਈ। ਵਾਲ ਕੱਟਣ ਵਾਲੀਆਂ ਮਸ਼ੀਨਾਂ ਇਹ ਕਹਦੇ ਵਿੱਚ ਨਹੀਂ ਪਤਾ ਲੱਗਦਾ।
ਬਿਲਕੁਲ, ਹਾਂ, ਲੈ ਜਾਓ। ਕਿੰਨੇ ਦਾ ਪੈਣਾ? ਸੌ ਰੁਪਏ ਤੋਂ ਟ੍ਰਿਮਰ ਸਟਾਰਟ ਆਪਣੇ ਕੋਲ। ਇਹ ਦੇਖੋ, ਇਹ ਜੈਲ ਆ ਗਈ, ਇਹ ਕੋਮ ਆ ਗਿਆ, ਰਾਉਂਡ ਬ੍ਰਸ਼ ਤੁਸੀਂ ਬਾਜ਼ਾਰੋਂ ਡੇਢ ਸੌ ਦਾ ਲੈਂਦੇ ਹੋ, ਤੀਹ ਰੁਪਏ ਦਾ।
ਓਕੇ। ਹਾਂਜੀ। ਬੱਲੇ।
ਡੇਢ ਸੌ ਵਾਲਾ ਕਿੰਨੇ ਦਾ?
ਤੀਹ ਰੁਪਈਏ ਦਾ।
ਤੀਹ ਰੁਪਏ ਦਾ। ਲੈ ਜਾਓ। ਆਫਟਰ ਸ਼ੇਵਿੰਗ ਲੋਸ਼ਨ ਮੇਰੇ ਭਰਾ ਬਾਜ਼ਾਰੋਂ ਕਿੰਨੇ ਦਾ ਲੈਂਦੇ ਆ?
ਹਾਂਜੀ।
ਸੱਤਰ ਰੁਪਏ ਦਾ, ਅੱਸੀ ਰੁਪਏ ਦਾ, ਸੌ ਰੁਪਏ ਦਾ, ਕਿਉਂਕਿ ਇਹਦੇ ਤੇ ਨਾ ਡੇਢ ਸੌ ਰੁਪਏ ਐਮ ਆਰ ਪੀ ਹੈ।
ਹੂੰ। ਹਾਂ।
ਤੁਹਾਡਾ ਭਰਾ ਤੁਹਾਨੂੰ ਦੇਗਾ ਅਠਾਰਾਂ ਰੁਪਏ ਦਾ।
ਬੱਲੇ।
ਕਿੰਨੇ ਦਾ?
ਅਠਾਰਾਂ ਰੁਪਈਏ ਦਾ।
ਅਠਾਰਾਂ ਰੁਪਏ। ਬਲੀਚਾਂ ਆ ਗਈਆਂ, ਸੌ ਰੁਪਏ ਦੀ ਬਲੀਚ ਹੈ। ਕਿੰਨੇ ਦੀ ਪੈਣੀ?
ਸੌ ਰੁਪਏ ਕਿਲੋ।
ਸੌ ਰੁਪਏ, ਸੌ ਰੁਪਏ ਦੀ ਅੱਧਾ ਕਿਲੋ ਬਲੀਚ, ਕਿਲੋ ਦੋ ਸੌ ਦੀ।
ਓਕੇ ਬਾਈ।
ਹੁਣ ਤੁਹਾਨੂੰ ਇੱਕ ਹੋਰ ਚੀਜ਼ ਦੱਸਦੇ ਹਾਂ। ਮੇਰੇ ਭਰਾ, ਮੇਰੀਆਂ ਭੈਣਾਂ, ਹਨਾ, ਕੈਪਸੂਲ ਲੈ ਕੇ ਜਾਂਦੇ ਸੀ ਸਾਰੇ ਵਿਟਾਮਿਨ ਈ ਵਾਲੇ, ਹਨਾ?
ਹਾਂਜੀ।
ਹੁਣ ਨਵੇਂ ਕੈਪਸੂਲ ਆਏ ਆ, ਇਹਨਾਂ ਨੇ ਫੇਸ਼ੀਅਲ ਦੀ ਵੀ ਯਹੀ ਤਈ ਫੇਰਤੀ।
ਓਕੇ।
ਇਨਸਟੈਂਟ ਰਿਜ਼ਲਟ ਹੈ, ਦਸ ਸੈਕਿੰਡ 'ਚ ਰਿਜ਼ਲਟ ਆਂਦਾ ਹੈ। ਅਗਰ ਜੇ ਤੁਸੀਂ ਕਹੋ ਤਾਂ ਤੁਹਾਨੂੰ ਰਿਜ਼ਲਟ ਦਿਖਾ ਦਿੰਨੇ ਆ।
ਦਸ ਸੈਕਿੰਡ 'ਚ?
ਦਸ ਸੈਕਿੰਡ 'ਚ ਰਿਜ਼ਲਟ ਆਂਦਾ।
ਕੀ ਇਹ ਫੇਸ ਫੇਸ
ਨਹੀਂ, ਇੱਕ ਕੈਂਚੀ ਨਹੀਂ। ਇਹ ਭਾਜੀ ਕੈਪਸੂਲ ਹੈਗੇ ਆ, ਤੁਹਾਨੂੰ ਖੜੇ ਖੜੇ ਤੁਹਾਨੂੰ ਰਿਜ਼ਲਟ ਦੱਸ ਦਿੰਨੇ ਆ, ਫਿਰ ਉਸ ਤੋਂ ਬਾਅਦ ਰੇਟ ਦੱਸਾਂਗੇ ਤੁਹਾਨੂੰ ਇਹਦਾ ਕਿੰਨਾ ਰੇਟ ਆ ਇਹਦਾ।
ਓਕੇ।
ਇੱਕ ਡੱਬੀ ਹੈਗੀ ਭਾਜੀ ਦੋ ਸੌ ਪੀਸ ਦੀ, ਦੋ ਸੌ ਪੀਸ ਦੀ ਡੱਬੀ ਹੈ ਔਰ ਤੁਹਾਨੂੰ ਡੱਬੀ ਦੇਣੀ ਹੈ ਇੰਨੀ ਸਸਤੀ,
ਓਕੇ।
ਟਿਸ਼ੂ ਨਹੀਂ। ਇਹ ਦੇਖੋ, ਤੁਹਾਨੂੰ ਰਿਜ਼ਲਟ ਦਿੰਨੇ ਆ। ਇਹ ਦੇਖੋ, ਕਰੀਮ ਵਾਲੇ ਕੈਪਸੂਲ ਨੇ।
ਹਾਂਜੀ।
ਇਹ ਚੈੱਕ ਕਰੋ, ਤੁਹਾਨੂੰ ਰਿਜ਼ਲਟ ਦੇਣਾ ਹੁਣੀ ਖੜੇ ਖੜੇ।
ਓਕੇ ਬਾਈ।
ਕੋਈ ਫੇਸ਼ੀਅਲ ਦੀ ਲੋੜ ਨਹੀਂ ਤੁਹਾਨੂੰ, ਕੋਈ ਸਕਰਬ ਦੀ ਲੋੜ ਨਹੀਂ। ਟੈਨ ਰਿਮੂਵਲ ਹੁੰਦਾ।
ਓਕੇ।
ਇੱਕ ਸੈਕਿੰਡ 'ਚ ਸਾਰੀ ਟੈਨ ਰਿਮੂਵ ਕਰ ਦੇਗਾ।
ਓਕੇ ਬਾਈ।
ਇੱਕ ਸੈਕਿੰਡ, ਦੋ ਸੈਕਿੰਡ, ਪੰਜ ਸੈਕਿੰਡ 'ਚ ਸਾਰੀ ਟੈਨ ਰਿਮੂਵ ਕਰ ਦੇਗਾ। ਇਹ ਦੇਖੋ, ਆਪਾਂ ਲਾਇਆ, ਇਹ ਵਾਈਪਸ ਮੰਗਾ ਲਏ ਆਪਾਂ।
ਹਾਂਜੀ।
ਸਿੱਧਾ ਇਹਦੇ ਨਾਲ ਸਾਫ਼ ਕਰ ਦੇਣਾ।
ਬੱਲੇ, ਬਹੁਤ ਫਰਕ ਪਿਆ ਯਾਰ, ਸਾਫ਼ ਹੋ ਗਿਆ ਹੱਥ ਜਮਾਂ।
ਤੁਹਾਨੂੰ ਇਹਦਾ ਰਿਜ਼ਲਟ ਇਹ ਦੇਖੋ, ਕਿੰਨੇ ਸੈਕਿੰਡ 'ਚ ਦਿੱਤਾ ਆਪਾਂ।
ਪੰਜ ਸੈਕਿੰਡ ਹੀ ਹੋਣਗੇ ਬਸ।
ਚੈੱਕ ਕਰੋ।
ਹਾਂ, ਬਹੁਤ ਫਰਕ ਪੈ ਗਿਆ ਯਾਰ।
ਹੈ ਫਰਕ?
ਵਾਧੂ।
ਦੇਖੋ,
ਸਾਰੀ ਸਫਾਈ ਕਰਤੀ ਉਹਨੇ ਮਿੱਟੀ ਮੁੱਟੀ ਜੰਮ।
A to Z ਕਰਤੀ, ਕੁਛ ਸੈਕਿੰਡ 'ਚ ਹੀ ਚੱਕਤਾ ਸਾਰਾ।
ਇਹ ਆਪਾਂ ਮੂੰਹ ਤੇ ਵੀ ਲਾ ਸਕਦੇ ਹਾਂ?
ਇਹ ਹੈ ਹੀ ਫੇਸ ਲਈ ਹੈ ਇਹ ਤਾਂ।
ਅੱਛਾ, ਇਹ ਨੁਕਸਾਨ ਤਾਂ ਨਹੀਂ ਇਹਦਾ ਕੋਈ?
ਹਾਂ, ਇਹ ਚੈੱਕ ਕਰੋ ਭਾਜੀ, ਕੋਈ ਨੁਕਸਾਨ ਨਹੀਂ ਇਹਦਾ, ਕੋਈ ਕੁਛ ਨਹੀਂ।
ਓਕੇ ਬਾਈ।
A one result ਹੈ ਇਹਦਾ, ਫੁੱਲ ਐਚ ਡੀ, ਫੁੱਲ ਐਚ ਡੀ। ਅੱਜ ਕੱਲ ਕਿਸੇ ਕੋਲ ਨਹੀਂ ਟਾਈਮ ਹੈਗਾ ਅੱਧਾ ਅੱਧਾ ਘੰਟਾ ਫੇਸ਼ੀਅਲ ਕਰਾਉਣ ਦਾ।
ਓਕੇ। ਇਹਦਾ ਰੇਟ ਕੀ ਆ?
ਦੋ ਸੌ ਪੀਸ ਦਾ ਡੱਬਾ, ਦੋ ਸੌ ਪੀਸ ਦਾ ਡੱਬਾ ਡੇਢ ਸੌ ਦਾ।
ਹਾਂਜੀ। ਬੱਲੇ।
ਬਾਜ਼ਾਰ ਤੁਸੀਂ ਬਾਜ਼ਾਰ ਜਾਓ ਤੇ ਦਸ ਰੁਪਏ ਦਾ ਪੀਸ ਮਿਲਦਾ।
ਇੱਕ।
ਹਾਂ, ਤੁਹਾਨੂੰ ਦੋ ਸੌ ਪੀਸ ਦਾ ਡੱਬਾ ਡੇਢ ਸੌ ਦਾ।
ਨਹੀਂ, ਉਹ ਕਿੰਨੇ ਦਾ ਪੈ ਜਾਂਦਾ ਆਪਾਂ ਨੂੰ?
ਇੱਕ ਰੁਪਏ ਤੋਂ ਸਸਤਾ ਪੈ ਗਿਆ ਤੁਹਾਨੂੰ।
ਨਹੀਂ, ਉਹ ਊਂ ਕਿੰਨੇ ਦਾ ਪੈ ਜਾਂਦਾ?
ਡੇਢ ਸੌ ਰੁਪਏ ਦੇ ਦੋ ਸੌ ਪੀਸ, ਪੂਰੀ ਡੱਬੀ ਡੇਢ ਸੌ ਰੁਪਏ ਦੀ।
ਓਕੇ ਬਾਈ।
ਪੂਰੀ ਡੱਬੀ ਡੇਢ ਸੌ ਦੀ।
ਡੇਢ ਸੌ ਦੀ।
ਤੁਸੀਂ ਇਹ ਦੇਖੋ, ਫਿਰ ਤੁਹਾਨੂੰ ਦਿਖਾ ਦਿੰਨੇ ਆ ਮਹਾਰਾਜ, ਰਿਜ਼ਲਟ ਹੈਗਾ ਕਿ ਨਹੀਂ ਹੈਗਾ।
ਪੂਰਾ।
ਇਸ਼ਕ ਹੋ ਜਾਏਗਾ ਤੁਹਾਨੂੰ ਸਾਡੇ ਨਾਲ।
ਇਹਦਾ ਮੇਰੇ ਵਰਗੇ ਬੰਦੇ ਨੂੰ ਵੀ ਸਾਫ਼ ਕਰ ਦੇ।
ਇਹ ਦੇਖੋ, ਬੀਨ ਵੈਕਸ ਆ ਗਈ।
ਹਾਂ।
ਬਾਜ਼ਾਰ ਤੁਹਾਨੂੰ ਅਰਬਨ ਮੈਕਸ ਬੀਨ ਵੈਕਸ ਪੰਜਾਹ ਰੁਪਏ ਦੀ ਮਿਲਦੀ ਹੈ।
ਹੂੰ।
ਕਿੰਨੇ ਦਾ ਪੈਕਟ ਹੈ? ਚਾਲੀ ਰੁਪਏ ਦਾ।
ਚਾਲੀ ਰੁਪਈਏ ਦਾ?
ਚਾਲੀ ਰੁਪਏ ਦਾ ਪੈਕਟ। ਦੇਖੋ, ਹੈ ਮਲਾਈ ਹੈਗੀ ਪੂਰੀ, ਪੂਰੀ ਮਲਾਈ ਦਵਾਂਗੇ।
ਓਕੇ ਬਾਈ। ਪੂਰੀ।
ਇਹ ਦੇਖੋ, ਕੁੰਡਲ, ਕੁੰਡਲ ਪੱਤੀ ਕਿੰਨੇ ਦੀ ਪੈਣੀ?
ਇੱਕ ਕੁੰਡਲ ਪਾਉਣ ਨੂੰ।
ਸੱਠ ਰੁਪਏ ਦੀ।
ਨਹੀਂ, ਕਿੰਨੇ ਦੀ ਹੈ ਇਹ?
ਹਾਂ, ਕੁੰਡਲ ਬਾਜ਼ਾਰ ਭਾਜੀ ਇੱਕ ਪੀਸ ਵੀਹ ਰੁਪਏ ਦਾ ਮਿਲਦਾ, ਤੁਹਾਨੂੰ ਪੂਰਾ ਪੈਕਟ ਸੱਠ ਰੁਪਏ ਦਾ।
ਓਕੇ ਬਾਈ।
ਬਲੀਚ ਬਰਸ਼ ਆ ਗਏ, ਦੇਖੋ, ਪੰਦਰਾਂ ਪੰਦਰਾਂ ਰੁਪਏ ਬਲੀਚ ਬਰਸ਼।
ਨਹੀਂ, ਉਹ ਬਹੁਤ ਮਹਿੰਗੇ ਆ, ਸੱਚੀ ਗੱਲ ਹੈ।